ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਧੁੰਦ ਦੇ ਕਾਰਨ ਏਅਰ ਫੋਰਸ ਦੇ ਜਵਾਨ ਦੇ ਪਰਿਵਾਰ ਦੇ ਨਾਲ ਵਾਪਰਿਆ ਹਾਦਸਾ। ਹਾਦਸੇ ਦੇ ਵਿੱਚ ਟਰੱਕ ਦੇ ਪਿੱਛੇ ਜਾ ਕੇ ਜਵਾਨ ਦੀ ਕਾਰ ਵੱਜੀ, ਜਿਸ ਹਾਦਸੇ ਦੌਰਾਨ ਜਵਾਨ ਦੀ ਪਤਨੀ ਜਿਹੜੀ ਆ ਪ੍ਰਨੀਤੀ ਕੁਮਾਰੀ, ਉਹ ਜ਼ਖਮੀ ਹੋ ਗਈ ਆ ਅਤੇ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਕੀ ਕੁਝ ਜਾਣਕਾਰੀਆਂ ਮਿਲੀਆਂ ਨੇ, ਆਓ ਉਹਨਾਂ ਦੀ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।
राजेंद्र कुमार।
कहाँ जा रहे, कहाँ आना था?
मैं जम्मू जा रहा था जोधपुर से।
क्या हुआ?
ये बम्पर रोड पे पड़ा था, इसको मैंने बचाया, पीछे से ट्रक वाले आके ठोक दी, दो के चोट हो गई, वो हॉस्पिटल गए हैं, मैं यहाँ खड़ा हूँ।
कितने लोग थे गाड़ी में?
गाड़ी में थे पांच लोग।
नहीं, ये गाड़ी पहले बम्पर ऐसे लगा था ट्रक?
नहीं नहीं, पीछे से आया है ट्रक।
हाँ। आपके बीच मार दिया?
हाँ, बीच में, साइड में आके मार दिया, ये देखो ना साइड में।
कितने लोग जख्मी हुए हैं?
दो लोग के चोट लग गई।
हाँ। गाड़ी कितनी नुकसान हुआ गाड़ी?
गाड़ी का फुल हुई है, आप देख रहे हो।
बारी टूट गई?
हाँ।
कहाँ जाना चाहते थे?
हम जम्मू जा रहे थे।
अभी क्या हालत है उन लोगों की? कितने, कौन कौन था उसमें?
उसमें दो बच्चे थे, एक लेडीज थी, एक जेंट्स था।
क्या क्या नाम है उनके?
नाम तो अब सब मेरे को पहचानता नहीं हूँ।
आप ड्राइवर हो गाड़ी के?
हाँ, ड्राइवर है हम।
अच्छा, वो आपके साथ आए थे?
हाँ।
ਮੈਂ ਸਰ ਜੀ ਆ ਰਿਹਾ ਸੀ ਇੱਥੋਂ ਗੁਰਦਾਸਪੁਰ, ਹੁਣ ਖਾਲੀ ਕੀਤੀ, ਮੈਂ ਪਠਾਨਕੋਟ ਨੂੰ ਜਾ ਰਿਹਾ ਸੀਗਾ ਜੀ। ਪਠਾਨਕੋਟ ਤੋਂ ਬਾਅਦ ਮੈਂ ਆਪਣੀ ਡਰਾਈਵਰ ਸਾਈਡ ਰੱਖ ਕੇ ਆ ਰਿਹਾ ਸੀਗਾ। ਇਹ ਕਾਰ ਦੇ ਮੂਹਰੇ ਇੱਕ ਟਰੱਕ ਜਾ ਰਿਹਾ ਸੀਗਾ ਜੀ। ਇਹਨੇ ਇਹਦੇ ਕੋਲ ਨਹੀਂ ਸੰਭਲੀ ਗਈ, ਇਹਨੇ ਉਹ ਟਰੱਕ ਦੇ ਪਿੱਛੇ ਮਾਰੀ ਕਾਰ। ਮੈਂ ਸਾਈਡ ਤੇ, ਤੁਹਾਡੇ ਸਾਹਮਣੇ ਦੇਖ ਲਓ ਜੀ, ਤੁਸੀਂ ਨਿਸ਼ਾਨ ਦੇਖ ਸਕਦੇ ਹੋ ਬ੍ਰੇਕਾਂ ਦੇ ਵੱਜੇ। ਇਹਨੇ ਗਬਲੀ ਲਾਈਨ ਚੋਂ ਇਹਨੇ ਜਦੋਂ ਦੇ ਟਰੱਕ ਦੇ ਪਿੱਛੇ ਵੱਜਿਆ, ਕੋਈ ਕੰਟਰੋਲ ਨਹੀਂ ਹੋਇਆ। ਮੈਂ ਇਹਨੂੰ ਬਚਾਉਂਦਿਆਂ ਬਚਾਉਂਦਿਆਂ ਪੂਰਾ ਟਾਇਰ ਫੁੱਟ ਵਾਲੀ ਨਾਲ ਲਾਤਾ, ਬਟ ਫੇਰ ਵੀ ਇਹਨੇ ਮੇਰੇ ਨਾਲ ਗੱਡੀ ਬਿਲਕੁਲ ਟੱਚ ਕਰ ਦਿੱਤੀ ਹੈ ਜੀ। ਹੁਣ ਤੁਸੀਂ ਸੋਚੋ ਵੀ ਜੇ ਮੈਂ ਪਿੱਛੋਂ ਮਾਰੀ ਹੁੰਦੀ, ਹਾਂ ਮੇਰੀ ਗਲਤੀ ਮੈਂ ਮੰਨਾਂਗਾ ਵੀ ਜੇ ਤੇ ਪਿੱਛੇ ਵੱਜਾ ਹੁੰਦਾ। ਹੁਣ ਸਾਈਡ ਤੋਂ ਕੀ ਇਹਨੇ ਤਾਂ ਧੱਕੇ ਨਾਲ ਮੇਰੇ ਨਾਲ ਲਾਤੀ ਗੱਡੀ, ਮੇਰੇ ਤਾਂ ਪੂਰੀ ਨਿਕਲ ਗਈ ਸੀ। ਉਲਟਾ ਮੇਰੀ ਗੱਡੀ ਟੁੱਟੀ ਮੋਰੇ, ਉਹਦਾ ਨੁਕਸਾਨ ਭਰੇ ਫਿਰੇ।
ਇਹਦੀ ਗੱਡੀ ਦਾ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਹੈ ਜੀ, ਤੇ ਕੋਈ ਹੈਗਾ।
ਜ਼ਖਮੀ ਹੋਇਆ?
ਨਹੀਂ, ਉਹ ਹਾਂਜੀ, ਲੇਡੀ ਦੇ ਸੱਟ ਲੱਗੀ ਹੈ ਜੀ।
ਬੱਚੇ ਵੀ ਆਏ ਕੁਝ?
ਪਤਾ ਨਹੀਂ ਬੱਚੇ ਹੈਗੇ।
दो बच्चे थे, एक लेडी।
ਦੋ ਬੱਚੇ?
ਹਾਂਜੀ, ਇੱਕ ਲੇਡੀ।
ਹੁਣ ਐਂਬੂਲੈਂਸ ਆਈ ਕੋਈ, ਆ ਗਿਆ?
ਨਹੀਂ, ਉਹ ਲੈ ਗਏ ਜੀ, ਹਾਂਜੀ, ਮੁਲਾਜ਼ਮ ਸਰ ਲੈ ਗਏ ਜੀ ਉਹ।